जय माता भवानी जय पूर्वांचल जय पंजाब हमें इस बात की प्रसन्नता है उसके पहले बशीर बद्र साहब का एक शेर याद आता है कि हम एक हैं भाई चार नहीं इस घर में कोई दीवार नहीं आ, वेरी गुड सही बात और मैंने आज सवेरे अपने लोगों से कहा हमारे बुजुर्ग और हमारे बड़े और हमारे, बड़े और हमारे मार्गदर्शक अलमो भाई खड़े हैं मुस्किन भाई खड़े हैं एडीसीपी साहब खड़े हैं एसीपी साहब लोग खड़े हैं कि मैंने अपने लोगों को एक चीज समझाई हर महफिल में हर मंच से बोलता हूं कि दुश्मनी जमकर करो लेकिन ये गुंजाइश रहे कि अगर कभी हम दोस्त बन जाए तो शर्मिंदा ना हो तो त्योहार मनाना है और आज आपकी मौजूदगी में घोषणा करके जा रहा हूं कि एक शुक्रवार को यहां कुछ गलत अंसलों में हमारे रिश्ते को खराब करने की कोशिश की थी अगले शुक्रवार को यहाँ के मुसलमानों को हम बिहारी कॉलोनी के लोग रोजा इफ्तार कराएंगे यही दफ्तर खान बिछेगा धन्यवाद ਅੱਜ ਸਾਨੂੰ ਦੱਸ ਦਿਆਂ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਲੁਧਿਆਣੇ ਦੇ ਵਿੱਚ ਫੋਨੀ ਦੇ ਦੌਰਾਨ ਜਿਹੜਾ ਇੱਥੇ ਇੱਕ ਛੋਟਾ ਜਿਹਾ ਰਿਵਾਦ ਹੋ ਗਿਆ ਸੀਗਾ ਉਹਨੂੰ ਦੋਨੇ ਹੀ ਧਿਰਾਂ ਨੇ ਜਿਹੜਾ ਹੈਗਾ ਸਾਡੇ ਪੀਸ ਕਮੇਟੀ ਜਿਹੜੀ ਹੈਗੀ ਆ ਉਹਦੇ ਐਫਰਟਸ ਦੇ ਨਾਲ ਮੈਂ ਦੋਨੇ ਧਿਰਾਂ ਦਾ ਜਿਹੜਾ ਹੈਗਾ ਵਾ ਪ੍ਰਵਾਸੀ ਭਾਈਚਾਰੇ ਦਾ ਵੀ ਔਰ ਮੁਸਲਮਾਨ ਭਾਈਚਾਰੇ ਦਾ ਥੈਂਕ ਯੂ ਕਰਦਾ ਕਿ ਇਹਨਾਂ ਨੇ ਆਪਣੀ ਸੂਝਬੂਝ ਦੇ ਨਾਲ ਜਿਹੜਾ ਇਹ ਬਹੁਤ ਵਧੀਆ ਜਿਹੜਾ ਹੈਗਾ ਡਿਸੀਜਨ ਕੀਤਾ ਹੈ ਕਿ ਅਸੀਂ ਇੱਕ ਹੀ ਸਮਾਜ ਦੇ ਵਿੱਚ ਆ ਔਰ ਸਾਰਾ ਪ੍ਰਭੂ ਇੱਕ ਹੈ ਉਹਨੂੰ ਮੰਨਦੇ ਹਾਂ ਸਾਰਿਆਂ ਨੇ ਇੱਕੋ ਜਿਹੜੀ ਗੱਲ ਕਰਦੇ ਹਾਂ ਇੱਕ ਦੂਜੇ ਨਾਲ ਸਾਂਝ ਪਾਈ ਹੈ ਔਰ ਫਿਰ ਜੱਫੀਆਂ ਪਾਈਆਂ ਕਿਉਂਕਿ ਇਹੜਾ ਇੱਕੋ ਹੀ ਹੈਗੇ ਨੇ ਔਰ ਮੈਂ ਦੋਵਾਂ ਧਿਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਆ ਕਿ ਇਹ ਜਿਹੜੀ ਹੈਗੀ ਹੈ ਇਹਨਾਂ ਨੇ ਆਪਣੀ ਸੂਝ-ਬੂਝ ਵਿਖਾਈ ਹੈ ਤੇ ਜਿਸ ਦੇ ਨਾਲ ਅਸੀਂ ਲੁਧਿਆਣੇ ਦੇ ਵਿੱਚ ਆਪਾਂ ਅਮਨ ਸ਼ਾਂਤੀ ਕਾਇਮ ਰੱਖ ਪਾਵਾਂਗੇ ਇਹਨਾਂ ਦੋਵਾਂ ਧਿਰਾਂ ਦਾ ਸਾਡੀ ਪੰਜਾਬ ਪੁਲਿਸ ਲੁਧਿਆਣਾ ਪੁਲਿਸ ਵਾਲੋਂ ਔਰ ਪੰਜਾਬ ਪੁਲਿਸ ਵਾਲੋਂ ਬਹੁਤ-ਬਹੁਤ ਧੰਨਵਾਦ ਔਰ ਮੈਂ ਖਾਸ ਕਰਕੇ ਸਾਰਿਆਂ ਸੱਜਣਾਂ ਦਾ ਜਿਹਨਾਂ ਨੇ ਸਾਨੂੰ ਇੱਥੇ ਸਹਿਯੋਗ ਦਿੱਤਾ ਉਹਨਾਂ ਦਾ ਬਿਨਾ ਨਾਮ ਲਿਆ ਉਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਥੈਂਕ ਯ ਕੜ ਜੋ ਇਹ ਹੁਣ ਇਹਨਾਂ ਨਾਲ ਕਰ ਲੈ ਇੱਕ ਮਿੰਟ ਚੰਗੀ ਜਿਹਾ ਐਣਾ ਦੀ ਹੈ ਬismillah रहमान रहीम ਅ ਅੱਜ ਤੋਂ ਜਿਹੜਾ ਤਿੰਨ ਚਾਰ ਦਿਨ ਪਹਿਲਾਂ ਜਿਹੜਾ ਇੱਕ ਮਾਮਲਾ ਇੱਥੇ ਬਿਹਾਰੀ ਕਲੋਨੀ ਚ ਹੋਇਆ ਸੀ ਤੇ ਅੱਜ ਦੋਨੋਂ ਧਿਰਾਂ ਦੇ ਪਤਵੰਤੇ ਸੱਜਣਾਂ ਨੇ ਬੈਠ ਕੇ ਇੱਕ ਦੂਜੇ ਨਾਲ ਜੋ ਗਲਤਫਹਿਮੀਆਂ ਸੀ ਦੂਰ ਕਰ ਲਈਆਂ ਤੇ ਹੁਣ ਇਹਨਾਂ ਦਾ ਕੋਈ ਆਪਸ ਵਿੱਚ ਨਾਰਾਜ਼ਗੀ ਨਹੀਂ ਹੈ ਕੋਈ ਵਿਲਾਸ਼ਿਕਵਾ ਨਹੀਂ ਹੈ ਔਰ ਅਗਰ ਕੋਈ ਲੋਗ ਇੱਥੇ ਗਲਤ ਸਿਆਸਤ ਕਰਨਾ ਚਾਹੁੰਦੇ ਆ ਇਹ ਉਹਨਾਂ ਦੇ ਲਈ ਇਹ ਸਬਕ ਹੈ ਕਿ ਵੀ ਜੋ ਭਾਈਚਾਰਾ ਹੈ ਉਹ ਭਾਈਚਾਰਾ ਰਹਿਦਾ ਟੁੱਟਦਾ ਨਹੀਂ ਹੈ ਕਿਉਂਕਿ ਜਦੋਂ ਇਹ ਸਮਝ ਲਓ ਕਿ ਗਵਾਂਢੀ ਪੰਨਾ ਰਿਸ਼ਤੇਦਾਰਾਂ ਤੋਂ ਕੰਮ ਆਂਦਾ ਔਰ ਇਹਨਾਂ ਦੀਆਂ ਜ਼ਿੰਦਗੀਆਂ ਗੁਜ਼ਰਗੀਆਂ ਤੀਜੀ ਚੌਥੀ ਪੀੜ੍ਹੀ ਹੋਗੀ ਮੇਰੇ ਖਿਆਲ ਨਾਲ ਮੈਨੂੰ ਪਤਾ ਲੱਗਿਆ ਕਿ ਇਕੱਠੇ ਰਹਿੰਦੇ ਨੇ ਤੇ ਇਹ ਅਸੀਂ ਦੁਆ ਵੀ ਕਰਦੇ ਆਂ ਕਿ ਇਹ ਪਿਆਰ ਅੱਗੇ ਵੀ ਅੱਧੀ ਬਣਿਆ ਰਹੇ ਤੇ ਇੱਧਰ ਵੀ ਮਿਲ ਜੁਲ ਕੇ ਰਹਿੰਦੇ ਰਹਣ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਲਈ ਕਿ ਜਿਨ੍ਹਾਂ ਜਿਨ੍ਹਾਂ ਨੇ ਕੋਸ਼ਿਸ਼ਾਂ ਕੀਤੀਆਂ ਨੇ ਕਿ ਇਹ ਦੋਨੋਂ ਤੇ ਜਿਹੜੇ ਆ ਆਪਾਂ ਚ ਬੈਠ ਕੇ ਇਹ ਦੇਖ ਹੋ ਜਾਣ ਧੰਨਵਾਦ ਜੀ